ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਉਮਰ ਪੈਂਤੀ ਸਾਲ ਜਾਂ ਇਸ ਤੋਂ ਜ਼ਿਆਦਾ ਹੈ ਤਾਂ ਤੁਸੀਂ ਰੋਜ਼ਾਨਾ ਮਜ਼ਬੂਤ ਰਹਿਣ ਲਈ ਕਿਹੜੀਆਂ ਕਸਰਤਾਂ ਕਰ ਸਕਦੇ ਹੋ। ਸੋ ਜ਼ਿਆਦਾਤਰ ਸਾਨੂੰ ਸਵਾਲ ਪੁੱਛਿਆ ਜਾਂਦਾ ਵੀ ਸਾਨੂੰ ਥਕਾਵਟ ਲੱਗਦੀ ਹੈ, ਸਾਨੂੰ ਥੱਕਿਆ ਥੱਕਿਆ ਲੱਗਦਾ ਹੈ, ਸਾਡੇ ਦਰਦ ਹੁੰਦਾ ਰਹਿੰਦਾ ਲੱਤਾਂ ਬਾਹਾਂ ਦੇ ਵਿੱਚ। ਸੋ ਆਪਾਂ ਤੁਹਾਡੇ ਲਈ ਕਸਰਤਾਂ ਲੈ ਕੇ ਆਏ ਹਾਂ। ਆਸਾਨ ਕਸਰਤਾਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਤੁਸੀਂ ਕਸਰਤਾਂ। ਇਹ ਸੌਖੀਆਂ ਕਸਰਤਾਂ ਇੰਨੀਆਂ ਨੇ, ਤੁਸੀਂ ਆਪਣੇ ਕੰਮ ਤੇ ਵੀ ਕਰ ਸਕਦੇ ਹੋ, ਕਿਉਂਕਿ ਜਿਉਂ-ਜਿਉਂ ਆਪਣੀ ਉਮਰ ਵੱਧਦੀ ਜਾਂਦੀ ਹੈ, ਆਪਣੇ ਮਸਲ ਵੀਕਨੈਸ ਹੁੰਦੀ ਜਾਂਦੀ ਹੈ, ਆਪਣੇ ਰਿਫਲੈਕਸ ਵੀਕ ਹੁੰਦੇ ਜਾਂਦੇ ਨੇ। ਇਸ ਕਰਕੇ ਆਪਾਂ ਨੂੰ ਤੰਦਰੁਸਤ ਰਹਿਣਾ ਬਹੁਤ ਜ਼ਰੂਰੀ ਹੈ। ਸਭ ਤੋਂ ਜ਼ਿਆਦਾ ਸੌਖਾ ਕੰਮ ਸੈਰ ਕਰਨਾ ਹੈ। ਜਦੋਂ ਵੀ ਤੁਹਾਨੂੰ ਸੈਰ ਕਰਨ ਦਾ ਮੌਕਾ ਮਿਲਦਾ ਹੈ, ਦਿਨ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਸੈਰ ਬਹੁਤ ਜ਼ਰੂਰੀ ਹੈ। ਔਰ ਅਗਰ ਤੁਹਾਨੂੰ ਸਾਈਕਲ ਚਲਾਉਣ ਦਾ ਮੌਕਾ ਮਿਲਦਾ ਤਾਂ ਸਾਈਕਲ ਚਲਾਉਂਗੇ, ਉਹਦੇ ਨਾਲ ਤੁਹਾਡੇ ਗੋਡੇ ਤੰਦਰੁਸਤ ਰਹਿਣਗੇ। ਸੋ ਆਪਣੀ ਸਿਹਤ ਦਾ ਧਿਆਨ ਰੱਖੋ, ਪ੍ਰੋਪਰ ਫਰੂਟਸ ਖਾਓ, ਪ੍ਰੋਪਰ ਡਾਈਟ ਲਓ, ਪ੍ਰੋਪਰ ਦੁੱਧ ਲਓ, ਸਾਰਾ ਕੁਝ ਟਾਈਮ ਟੂ ਟਾਈਮ ਪ੍ਰੋਪਰ ਖਾਓ ਤਾਂ ਕਿ ਆਪਾਂ ਤੰਦਰੁਸਤ ਰਹੀਏ ਔਰ ਆਪਣੀ ਗੱਡੀ ਨੂੰ ਲੰਬੇ ਸਮੇਂ ਤੱਕ ਚਲਾ ਸਕੀਏ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਓ। ਔਰ ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, YouTube channel ਨੂੰ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਆਓ ਸਟਾਰਟ ਕਰਦੇ ਹਾਂ ਮਜ਼ਬੂਤ ਰਹਿਣ ਲਈ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ ਇੱਕ ਕਸਰਤ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਸੈਰ ਕਰਨੀ ਹੈ। ਸੈਰ ਕਰਕੇ ਆ ਕੇ ਬ੍ਰਿਜਿੰਗ ਕਰਨੀ ਹੈ। ਦੋਨੋਂ ਗੋਡੇ ਮੋੜ ਲੈਣੇ ਆ, ਲੱਕ ਨੂੰ ਉੱਪਰ ਚੱਕ ਦੇਣਾ, ਬਾਹਲਾ ਉੱਪਰ ਨਹੀਂ ਚੱਕਣਾ, ਬਾਹਲਾ ਥੱਲੇ ਨਹੀਂ ਰੱਖਣਾ। ਇੱਕ ਪ੍ਰੋਪਰ ਮੈਨਰ ਦੇ ਵਿੱਚ ਪ੍ਰੋਪਰ ਇੱਕ ਐਂਗਲ ਹੋਣਾ ਚਾਹੀਦਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax.
Then ਫਿਰ ਆਪਾਂ ਦੋਨੋਂ ਗੋਡੇ ਮੋੜੇ ਔਰ then ਫਿਰ ਆਪਾਂ ਲੱਕ ਉੱਪਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਸਿੱਧੇ ਕਰਤੇ। ਫਿਰ ਆਪਾਂ ਦੋਨੋਂ ਗੋਡੇ ਮੋੜੇ, ਫਿਰ ਆਪਾਂ ਲੱਕ ਉੱਪਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਸਿੱਧੇ ਕਰਤੇ। ਇਹ ਤੁਸੀਂ ਛੇ ਵਾਰੀ ਕਰਨਾ। Number ਇੱਕ ਐਕਸਰਸਾਈਜ਼ ਬ੍ਰਿਜਿੰਗ। ਦੂਸਰੀ ਕਸਰਤ ਕੀ ਹੈ? ਵਾਲ ਪੁਸ਼-ਅਪਸ। ਆਪਾਂ ਇੱਕ ਬਿਲਕੁਲ ਆਪਣੇ ਜੋ ਮੋਢਿਆਂ ਦੇ ਸਾਹਮਣੇ ਹੱਥ ਰੱਖਾਂਗੇ ਔਰ ਆਪਾਂ ਥੋੜੇ ਹੱਥ ਫਿਰ ਖੋਲ ਦੇਣੇ ਆ ਔਰ then ਆਪਾਂ ਪੁਸ਼-ਅਪਸ ਕਰਾਂਗੇ ਇਹਦਾ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ ਔਰ ਧਿਆਨ ਰਹੇ, ਤੁਸੀਂ ਇੱਕ ਕਸਰਤ ਜਦੋਂ ਕਰਨੀ ਆ, ਪਹਿਲਾਂ ਬਿਲਕੁਲ ਮੋਢਿਆਂ ਦੇ ਸਾਹਮਣੇ ਹੱਥ ਲੈ, ਫਿਰ ਹੱਥ ਖੋਲ ਦੇਣੇ ਆ ਔਰ ਇਸ ਦਾ ਲੈਵਲ ਨੀਚੇ ਨਹੀਂ, ਬਿਲਕੁਲ ਆਪਣੇ ਮੋਢਿਆਂ ਦੇ ਲੈਵਲ ਤੇ ਚਾਹੀਦਾ ਔਰ ਇਦਾਂ ਜਾਣਾ ਅੱਗੇ, ਫਿਰ ਵਾਪਸ ਇਦਾਂ। ਨੀਚੇ ਜ਼ਿਆਦਾ ਔਖਾ ਹੋਏਗਾ, ਬਿਲਕੁਲ ਸਾਹਮਣੇ ਰੱਖਣਾ ਆਪਣੇ ਮੋਢਿਆਂ ਦੇ ਲੈਵਲ ਤੇ ਔਰ ਇਦਾਂ ਜਾਵਾਂਗੇ, ਇਦਾਂ ਵਾਪਸ ਆਵਾਂਗੇ। ਇਸ ਦੇ ਤੁਸੀਂ ਬਾਰਾਂ ਬਾਰਾਂ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਵਾਲ ਪੁਸ਼ਅਪਸ। ਹੁਣ ਅਗਲੀ ਕਸਰਤ ਕਰਕੇ ਦਿਖਾਉਣ ਲੱਗੇ ਹਾਂ। ਤੀਸਰੀ ਕਸਰਤ ਦੇ ਵਿੱਚ ਕੀ ਹੈ? ਆਪਾਂ ਸਕੁਐਟ ਕਰਾਂਗੇ। ਆਪਾਂ ਬਿਲਕੁਲ ਦੀਵਾਰ ਦੇ ਨਾਲ ਅੱਡੀਆਂ ਲਾ ਲੈਣੀਆਂ ਨੇ ਔਰ ਫਿਰ ਹੌਲੀ ਹੌਲੀ ਆਪਾਂ ਪੰਜੇ ਬਾਹਰ ਕੱਢ ਦੇਣੇ ਆ ਔਰ ਗੋਡਿਆਂ 'ਤੇ ਹੱਥ ਰੱਖਾਂਗੇ ਔਰ ਨੀਚੇ ਜਾਵਾਂਗੇ ਇਦਾਂ, ਫਿਰ ਵਾਪਸ ਆਵਾਂਗੇ। ਇੱਕ, ਫਿਰ ਦੋ, ਤਿੰਨ, ਹੱਥ ਪਿੱਛੇ ਵੀ ਰੱਖ ਸਕਦੇ ਹਾਂ, ਚਾਰ, ਪੰਜ, ਹੌਲੀ ਹੌਲੀ ਜਾਣਾ, ਹੌਲੀ ਹੌਲੀ ਉੱਪਰ, ਛੇ, ਇਦਾਂ ਤੁਸੀਂ ਬਾਰਾਂ ਵਾਰੀ ਕਰਨਾ, ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਹ ਹੋ ਗਈ ਤੁਹਾਡੀ ਸਕੁਐਟ ਕਸਰਤ। ਜਿੰਨਾ ਥੱਲੇ ਜਾਓਗੇ ਉਨਾ ਹੀ ਤੁਹਾਡੇ ਲਈ ਤਾਕਤਵਰ ਹੈ, ਉਨਾ ਹੀ ਤੁਹਾਡੇ ਲਈ ਚੰਗਾ। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਇੱਕ ਸੈੱਟ ਹੋਰ ਲਾ ਕੇ ਦਿਖਾ ਦਿੰਦੇ ਆ ਤੁਹਾਨੂੰ। ਥੋੜੇ ਜਿਹੇ ਪੈਰ ਬਾਹਰ ਕੱਢ ਦੇਣੇ ਆ, ਹੱਥ ਬਿਲਕੁਲ ਪਿੱਛੇ ਰਹਿਣਗੇ ਔਰ ਆਪਾਂ ਹੌਲੀ ਹੌਲੀ ਨੀਚੇ ਜਾਵਾਂਗੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਚੌਥੀ ਕਸਰਤ ਕੀ ਹੈ? Heel raise. ਆਪਾਂ ਇੱਕ ਕੁਰਸੀ ਅੱਗੇ ਰੱਖ ਲੈਂਦੇ ਆ, ਉਹਦੇ ਨਾਲ ਤੁਹਾਨੂੰ ਕਰਕੇ ਦਿਖਾਉਂਦੇ ਆ। ਜਿਹੜੀ ਅਗਲੀ ਕਸਰਤ ਆ, ਇਸ ਦੇ ਵਿੱਚ ਆਪਾਂ ਹੀਲ ਰੇਜ਼ ਕਰਨੀ ਆ। ਇੱਕ ਆਪਾਂ ਕੁਰਸੀ ਦੀਵਾਰ ਦੇ ਨਾਲ ਲਾ ਲੈਣੀ ਆ ਔਰ ਦੋਨੋਂ ਆਪਣੇ ਜੋ ਅੱਡੀਆਂ ਨੇ ਉਹ ਉੱਪਰ ਚੱਕ ਦੇਣੇ ਆ। ਇੱਕ, ਫਿਰ ਦੋ, ਕੁਰਸੀ ਤੇ ਮਾੜਾ ਜਿਹਾ ਆਪਾਂ ਸਹਾਰਾ ਹੀ ਲੈਣਾ ਤਾਂ ਕਿ ਆਪਾਂ ਗਿਰ ਨਾ ਜਾਈਏ। ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਸੋ ਇਸੇ ਤਰ੍ਹਾਂ ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਨੇ। ਦੁਬਾਰਾ ਦੇਖੋ, ਤੁਸੀਂ ਦੋਨੋਂ ਹੱਥ ਇੱਥੇ ਰੱਖ ਲਈ ਔਰ ਉੱਪਰ ਚੱਕਿਆ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਅਗਲੀ ਕਸਰਤ ਕੀ ਹੈ? ਇਸ ਦੇ ਵਿੱਚ ਆਪਾਂ ਕਾਫ ਮਸਲ ਨੂੰ ਸਟ੍ਰੈਚ ਕਰਾਂਗੇ। ਆਪਣੀ ਪਿੰਜਣੀ ਦੇ ਜੋ ਮਸਲਸ ਨੇ, ਇਹਨਾਂ ਨੂੰ ਆਪਾਂ ਸਟ੍ਰੈਚ ਕਰਾਂਗੇ। ਆਪਾਂ ਇੱਕ ਦੀਵਾਰ ਦੇ ਨਾਲ ਖੜ ਜਾਣਾ ਹੈ ਔਰ ਪਹਿਲਾਂ ਆਪਾਂ ਤੁਹਾਨੂੰ ਖੱਬੇ ਪਾਸੇ ਸਟ੍ਰੈਚ ਕਰਕੇ ਦਿਖਾਵਾਂਗੇ। ਖੱਬੀ ਅੱਡੀ ਪਿੱਛੇ ਲੈ ਆਉਣੀ ਹੈ ਔਰ ਇਸ ਨੂੰ ਅੱਡੀ ਉੱਪਰ ਨਹੀਂ ਚੱਕਣੀ, ਇਹ ਅੱਡੀ ਨੀਚੇ ਰੱਖਾਂਗੇ ਔਰ ਇਦਾਂ ਆਪਾਂ ਉੱਪਰ ਜਾਵਾਂਗੇ ਇਦਾਂ ਕਰਕੇ। ਔਰ ਜਦੋਂ ਆਪਾਂ ਉੱਪਰ ਜਾਵਾਂਗੇ ਔਰ ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਫਿਰ ਪਿੱਛੇ ਆ ਜਾਣਾ ਔਰ ਦੁਬਾਰਾ ਫਿਰ ਆਪਾਂ ਸੱਜਾ ਗੋਡਾ ਮੋੜ ਦੇਣਾ, ਖੱਬਾ ਜੋ ਅੱਡੀ ਪਿੱਛੇ ਰਹੇਗੀ ਔਰ ਉੱਪਰ ਦੇਖਣ ਦੀ ਕੋਸ਼ਿਸ਼, ਲੱਕ ਨੂੰ ਅੰਦਰ ਨੂੰ ਮਾਰਾਂਗੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਹਾਡਾ ਜੋ ਪਿੰਜਣੀ ਹੈ, ਜਦੋਂ ਆਪਾਂ ਜ਼ਿਆਦਾ ਚੱਲਦੇ ਹਾਂ ਜਾਂ ਆਪਾਂ ਬੈਠ ਕੇ ਕੰਮ ਕਰਦੇ ਹਾਂ ਜਾਂ ਖੜ ਕੇ ਕੰਮ ਕਰਦੇ ਹਾਂ, ਇਹ ਟਾਈਟ ਹੋ ਜਾਂਦੀ ਆ। ਜਦੋਂ ਆਪਾਂ ਇਹ ਸਟ੍ਰੈਚ ਕਰਾਂਗੇ, ਇਸ ਨੂੰ ਰਿਲੈਕਸੇਸ਼ਨ ਮਿਲੇਗੀ। ਦੁਬਾਰਾ ਦੇਖੋ ਧਿਆਨ ਨਾਲ। ਹੁਣ ਤੁਹਾਨੂੰ ਸੱਜੇ ਪਾਸੇ ਕਰਕੇ ਦਿਖਾਉਂਦੇ ਆ। ਸੱਜੀ ਅੱਡੀ ਥੱਲੇ ਲਾ ਲਈ, ਖੱਬਾ ਪੈਰ ਅੱਗੇ ਔਰ ਇਦਾਂ ਆਪਾਂ ਅੰਦਰ ਨੂੰ ਚਲੇ ਜਾਣਾ ਔਰ ਸੱਜੀ ਲੱਤ ਤੇ ਪਿੰਜਣੀ ਦੇ ਵਿੱਚ ਸਟ੍ਰੈਚ ਪਏਗਾ। ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. Then again ਫਿਰ ਜਾਵਾਂਗੇ, ਫਿਰ ਆਪਾਂ ਸਟ੍ਰੈਚ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਿਆ ਤੁਹਾਡਾ ਕਾਫ ਮਸਲ ਸਟ੍ਰੈਚ, ਪਿੰਜਣੀ ਦੇ ਮਸਲ ਦਾ ਸਟ੍ਰੈਚ। ਸੋ ਇਹ ਸਨ ਕਸਰਤਾਂ, ਕਿਵੇਂ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਰੱਖ ਸਕਦੇ ਹੋ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰਦੇ ਹੋ, ਤੁਹਾਨੂੰ ਕੋਈ ਦਵਾਈ ਨਹੀਂ ਖਾਣੀ ਪਏਗੀ, ਤੁਸੀਂ ਤੰਦਰੁਸਤ ਰਹੋਗੇ। ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਕੋਸ਼ਿਸ਼ ਕਰਨੀ ਹੈ ਵੀ ਸੈਰ ਕਰਕੇ ਆ ਕੇ ਕਰੋ। ਅਗਰ ਦੁਪਹਿਰੇ ਮੌਕਾ ਨਹੀਂ ਲੱਗਦਾ, ਨਾ ਕਰੋ। ਸ਼ਾਮ ਨੂੰ ਮੌਕਾ ਨਹੀਂ ਮਿਲਦਾ ਤਾਂ ਸ਼ਾਮ ਨੂੰ ਵੀ ਨਾ ਕਰੋ। ਅਗਰ ਤੁਹਾਨੂੰ ਸਵੇਰੇ ਸਮਾਂ ਮਿਲਦਾ ਤਾਂ ਸਵੇਰੇ ਇਹ ਕਸਰਤ ਜ਼ਰੂਰ ਕਰੋ। ਉਮੀਦ ਕਰਦਾ ਇਹ ਕਸਰਤਾਂ ਤੁਹਾਡੇ ਲਈ ਲਾਹੇਵੰਦ ਹੋਣਗੀਆਂ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।